गाइस, उम्मीद करता हूँ आप स्वस्थ होंगे, मस्त होंगे और स्वस्थ होंगे, ठीक है। और हम आज खेतों में नक्के बना रहे हैं। अभी हम खेत में हैं, टेम्परेचर 2000 से प्लस हो रहा है जी। शिखर दोपहर 12 बज चुके हैं। जहाँ पर देखो दूर दूर तक कोई नज़र नहीं आ रहा है, लेकिन हम अकेले नज़र आ रहे हैं। और हमारे साथ बने रहिए और आपके साथ हम अपने सीरा ठेकेदार की भी बात कराते हैं। अभी करा रहे हैं जो मसाला बना रहा है। हाँ जी सीरा साहब, कैसे हो?
ठीक है जी।
हिंदी में बात करना, हिंदी बोल रहे हैं। क्या कर रहे हो अभी?
अभी तो मैं मसाला बना रहा हूँ।
अच्छा, बाद में क्या करोगे?
बाद में नक्का में बनाएंगे।
अभी ऊंची बोलिए थोड़ा सा, आपकी बात सुनाई। हाँ जी।
बाद में नक्का बनाएंगे।
अच्छा, और उसके बाद में क्या करोगे?
उसके बाद इसको प्लास्टर करके इसको तैयारी करेंगे।
अच्छा, उसके बाद क्या करोगे?
उसके बाद फिर नक्का बनाएंगे, वो वहाँ पर जाएंगे।
और उसके बाद क्या करोगे?
उसके बाद फिर शाम हो जाएगी।
हाँ, और उसके बाद क्या करोगे?
हैं?
उसके बाद क्या करोगे?
उसके बाद देखेंगे।
फिर क्या करोगे देख के?
फिर देखेंगे, तैयारी करेंगे।
और उसके बाद क्या करोगे?
उसके बाद फिर लक्कड़ टंबर करेंगे, और की करना।
नहीं, उसके बाद क्या करोगे?
किसमें बाद में?
<laughs> लक्कड़ टिम्बर के बाद में।
बाद में फिर शाम हो चुकी, ਪੈ ਜਾਵਾਂਗੇ।
और पेग शेग का जुगाड़ नहीं करते?
हाँ, पेग शेग का चलेगा, मुर्गा शुर्गा चलेगा।
अच्छा, पेग का जुगाड़ करोगे?
हाँ।
और उसके बाद क्या करोगे?
उसके बाद पेग को बनाएंगे, फिर शिमला शिमला करके पिएंगे।
शिमला शिमला।
हाँ, और क्या करेंगे?
Okay, bye.
Bye, tata, okay, bye.
ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਬਾਈ, ਆਪਣਾ ਸੀਰਾ ਠੇਕੇਦਾਰ ਤੇ ਆ ਜਿੱਥੇ ਅਸੀਂ ਕੰਮ ਕਰਨ ਆਏ ਸੀਗੇ, ਨੱਕੇ ਲਾਉਣ ਆਏ ਸੀਗੇ, ਉਹ ਨੱਕੇ ਥੋੜ੍ਹੇ ਜਿਹੇ ਗਲਤ ਬਣਾਤੇ ਇਹਨਾਂ ਨੇ ਤੇ ਜ਼ਿਮੀਂਦਾਰ ਨੇ ਫੜ ਕੇ ਗਲ ਇਹਨੂੰ ਹੁਣ ਆਪਦੇ ਮਤਲਬ ਮਹੀਨਾ ਲਵਾਉਣਗੇ, ਹੁਣ ਸਾਰਾ ਖਰਚਾ ਪੂਰਾ ਇਹ ਤੋਂ ਕਰਵਾਉਣਗੇ। ਹੁਣ ਆਹ ਦੇਖੋ ਜੀਰੀ ਨੂੰ ਪਾਣੀ ਨਾ। ਕੀ ਗੱਲ ਹੋ ਗਈ ਸੀ? ਨੱਕੇ ਗਲਤ ਬਣ ਗਏ ਕਿ ਟੁੱਟ ਗਏ, ਕੀ ਹੋ ਗਿਆ ਸੀ ਬਾਈ ਸਾਹਿਬ?
ਖੜ ਜਾ, ਤੈਨੂੰ ਦੱਸਦਾ ਪਤਾ।
ਬਾਈ, ਇਹ ਹੁਣ ਸ਼ਰਮ ਮੰਨਦਾ ਗਾ, ਦੱਸਦਾ ਨਹੀਂ ਗਾ। ਹੁਣ ਇੱਕ ਮਹੀਨਾ ਇੱਥੇ ਲਾਉਣਾ ਪਊ ਨੇ, ਜੀਰੀ ਜੂਰੀ ਬਣਾਉਣੀ ਪਊ, ਫੇਰ ਜਾ ਕੇ ਉਹਨਾਂ ਦਾ ਖਰਚਾ ਪੂਰਾ ਹੋਊਗਾ। ਤੇ ਐਂ ਮੰਨ ਲਓ ਵੀ ਠੇਕੇਦਾਰੀ ਪੈ ਗਈ ਸੀ ਇਹਨਾਂ ਨੂੰ ਮਹਿੰਗੀ, ਤੇ ਹੁਣ ਤੁਹਾਨੂੰ ਜ਼ਿਆਦਾਤਰ ਇਹ ਨੱਕਿਆਂ ਤੇ ਜਾਂ ਖੇਤਾਂ 'ਚ ਹੀ ਮਿਲੂਗਾ। ਕਿਉਂ ਠੇਕੇਦਾਰ ਸਾਹਿਬ?
ਹਾਂ, ਮਿਲੂ ਖੇਤਾਂ 'ਚ।
ਹਾਂ।
ਲੈਂਦਾ ਯਾਰਾ, ਕੋਠੀ ਦਾ ਠੇਕਾ ਲੈਣਾ।
ਨਾ, ਕੋਠੀ ਦਾ ਠੇਕਾ ਤਾਂ ਇਹਦੇ ਨਾਲ ਜਿਹੜੇ ਨੱਕੇ ਬਣਾਏ ਨੇ ਤਾਂ ਇੰਨਾ ਮਹੀਨੇ ਨਹੀਂ ਸਰ ਗਿਆ, ਫਿਰ ਕੋਠੀ ਵਾਲਾ ਕਿੰਨਾ ਟਾਈਮ ਲੰਘੂਗਾ?
ਆਣਾ ਹਰੇ ਬਾਈ ਮੱਥੇ ਲਾ ਗਿਆ, ਭੋਰਾ ਟੁੱਟ ਗਿਆ, ਲਾਉਣਾ ਪਊਗਾ।
ਨਾ ਨਾ, ਜਿਹੜੇ ਨੱਕੇ ਖਰਾਬ ਕਰਕੇ ਉਹਦੇ ਮੁੱਲ 'ਚ ਹੀ ਆ ਇਹ।
ਹਾਂ।
ਹੈਂ?
ਚੱਲ ਲਾ ਦੂ ਇੱਕ ਮਹੀਨਾ।
ਨਹੀਂ, ਤੂੰ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦਾ, ਇੱਧਰ ਆ ਕੇ ਦੱਸ ਹੁਣ।
ਕਿਹੜੇ ਨੱਕੇ?
ਹਾਂ।
ਗੱਲ ਕਿਹਦੀ ਕਰਦਾ?
ਹਾਂ।
ਕਿਹੜਾ ਯਾਦ ਰੱਖਣਗੇ, ਯਾਦ।
ਯਾਦ ਰੱਖਦੇ ਤਾਂ ਤੂੰ ਵੀ ਰੱਖੇਂਗਾ ਮਹੀਨਾ ਲਵਾ ਜਦੋਂ।
ਯਾਰ ਆ ਜਾ।
ਨਹੀਂ, ਨਵੇਂ ਨਵੇਂ ਤਕਨੀਕਾਂ, ਯੋਜਨਾਵਾਂ ਦੱਸ ਮਾੜਾ ਮੋਟਾ ਤਾਂ ਕੀ ਕਹਿਣਾ ਚਾਹੁੰਦਾ?
ਕੋਈ ਗੱਲ ਨਹੀਂ, ਨਵੇਂ ਦੱਸ ਕੇ ਨੁਕਤੇ, ਦਮ ਕਿਹਦੀ ਕਰਦਾ?
ਕੀ ਦੱਸਦੇ?
ਆ ਗੋਹਾ ਚੱਕੂਗਾ, ਗੋਹਾ ਵੀ ਪਰੇ ਕਰਾ ਦੇ।
ਗੋਹਾ ਵਿਆਹ ਵੀ ਰਾਤ ਮੱਝ ਕੇ ਦੀ ਛੋਰੇ ਦਾ ਚੱਕੋ, ਬੰਦਾ ਭੱਜ ਗਿਆ ਛੋਰਿਆਂ ਦਾ। ਆਓ।
ਲੈ ਬਾਈ, ਹੁਣ ਤੁਹਾਨੂੰ ਇਹ ਖੇਤਾਂ 'ਚ ਹੀ ਮਿਲਿਆ ਕਰੂ। ਹੁਣ ਜ਼ਿਮੀਂਦਾਰ ਨੇ ਫੜ ਕੇ ਗਲ ਆਪਦੇ ਖੇਤ 'ਚ ਹੀ ਲਾ ਲਿਆ ਇਹਨੂੰ, ਹੁਣ ਮੁੜ ਕੇ ਤਾਂ ਨਹੀਂ ਲੈਂਦਾ ਠੇਕਾ।
ਜਦ ਪੈਪ ਪਾਵੇਂਗਾ, ਥੱਲੇ ਸਪੋਰਟ ਲਾ ਦੀ ਦੋ ਜਗ੍ਹਾ ਇਹਦੀ।
ਇੱਕ ਤਾਂ ਉੱਠੀ ਉੱਠ ਕੇ ਮਾਰੀ ਕਿਤੇ ਪਿਆਗਾ।
ਹਾਂ।
ਇੱਕ ਮੂਹਰੇ ਕਰ ਰਿਹਾ, ਇੱਕ ਹੋਰ ਲਾ।
ਹਾਂ, ਨਹੀਂ ਉਹਦੇ ਵਾਂਗੂ ਉਹ ਦੇ ਲਾ ਸਪੋਰਟ ਨਹੀਂ ਲਈ ਉਹਨਾਂ ਦੀ। ਪਿਛਲੀ ਨੇਰੀ ਨੇ ਐਸਾ ਡਿੱਗਿਆ, ਸਾਰਾ ਕੁਝ ਹੀ ਤੋੜਤਾ ਉਹਦਾ।
ਉਹਦਾ ਪਤਾ ਕੀ ਹਾਲ ਹੈ, ਜੁਗਾੜ ਵੀ ਬੜਾ ਔਖਾ ਆਪਣਾ ਨਹੀਂ।
ਆ ਮਾੜਾ। ਚੱਲ ਬਸ ਬਾਈ, ਚੱਲ ਇੰਨਾ ਹੀ ਬਹੁਤ ਆ। ਧੰਨਵਾਦ ਆ ਸੀਰੇ ਦਾ, ਜਿਹੜੇ ਨੱਕੇ ਬਣਾ ਤੇ ਹੁਣ।